ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ bebe de rasoi ਵਿੱਚ। ਤੇ ਅੱਜ ਭੈਣੇ bebe de rasoi ਦੇ ਵਿੱਚ ਬਣਨ ਜਾ ਰਹੇ ਨੇ ਕਰੇਲੇ। ਇਹ ਭਰਮੇ ਕਰੇਲੇ ਨੇਗੇ। ਤੇ ਵੀਰਾਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵੀ ਭਰਮੇ ਕਰੇਲਿਆਂ ਦੀ ਰੈਸਪੀ ਦੱਸਿਓ। ਤੇ ਭੈਣੇ ਮੈਂ ਪਹਿਲਾਂ ਮਾਫੀ ਚਾਹੁੰਦੀ ਹੈਗੀ ਵੀ ਮੈਥੋਂ ਜਲਦੀ ਨਹੀਂ ਵੀਡੀਓ ਦਿੱਤੀ ਗਈ, ਕਿਉਂਕਿ ਗਰਮੀ ਬਾਹਲੀ ਸੀਗੀ ਤੇ ਬਾਹਲੀ ਗਰਮੀ ਦੇ ਵਿੱਚ ਖਾਧੇ ਵੀ ਨਹੀਂ ਜਾਂਦੇਗੇ। ਤੇ ਅੱਜ ਭੈਣੇ ਮੀਂਹ ਪੈਂਦਾ ਸੀਗਾ ਤੇ ਅੱਜ ਫਿਰ ਆਪਾਂ ਭਰਮੇ ਕਰੇਲਿਆਂ ਦੀ ਰੈਸਪੀ ਲੈ ਕੇ ਆਏ ਆਂਗੇ। ਤੇ ਇਹ ਆਪਾਂ ਅੱਧਾ ਕਿਲੋ ਕਰੇਲੇ ਲੈਤੇ ਨੇਗੇ, ਤੁਸੀਂ ਕਿਲੋ ਲੈ ਲਓ, ਦੋ ਕਿਲੋ ਲੈ ਲਓ ਭੈਣੇ, ਇਹ ਤੁਹਾਡੀ ਮਰਜ਼ੀ ਹੈਗੀ ਜਿੰਨੇ ਕੁ ਤੁਸੀਂ ਖਾ ਸਕਦੇ ਹੋਗੇ। ਤੇ ਅਸੀਂ ਥੋੜ੍ਹੇ ਜਿਹੇ ਕਰੇਲੇ ਘੱਟ ਖਾਂਦੇ ਹਾਂ, ਇਹ ਗਰਮ ਹੁੰਦੇ ਨੇ ਜ਼ਿਆਦੇ। ਇਹ ਅੱਧਾ ਕਿਲੋ ਕਰੇਲੇ ਲੈਤੇ ਨੇ ਆਪਾਂ ਸਿਰਫ ਰੈਸਪੀ ਦੱਸਣ ਲਈ। ਤੇ ਅੱਜ ਦੇਖੋ ਆਪਾਂ ਹੁਣ ਇਹਨਾਂ ਨੂੰ ਛਿੱਲਦੇ ਆਂਗੇ ਤੇ ਛਿੱਲ ਕੇ ਸਮਾਰ ਕੇ ਇਹ ਆਪਾਂ ਧੋ ਲਏ ਭੈਣੇ ਪਹਿਲਾਂ ਚੰਗੀ ਤਰ੍ਹਾਂ। ਹੁਣ ਧੋ ਕੇ ਇਹ ਛਿੱਲ ਛਿੱਲਦੇ ਹਾਂ ਆਪਾਂ, ਛਿੱਲ ਕੇ ਫਿਰ ਤੁਹਾਨੂੰ ਦਿਖਾਉਣੇ ਆਂਗੇ। ਦੇਖੋ ਭੈਣੇ, ਇਸ ਤਰ੍ਹਾਂ ਇਹ ਸਾਰੇ ਕਰੇਲੇ ਛਿੱਲ ਲੈਣੇ ਨੇ। ਇਹ ਇਹ ਆਪਣੇ ਧੋਤੇ ਹੋਏ ਕਰੇਲੇ ਨੇ। ਤੇ ਬਾਹਲੀਆਂ ਭੈਣਾਂ ਤਾਂ ਭੈਣੇ ਇਹ ਇਹਨਾਂ ਨੂੰ ਕਰੇਲਿਆਂ ਨੂੰ ਨਾ ਇਸ ਤਰ੍ਹਾਂ ਛਿੱਲ ਕੇ ਨੂਣ ਲਾ ਕੇ ਧੁੱਪੇ ਰੱਖਦੀਆਂ ਨੇਗੀਆਂ। ਇਹਨਾਂ ਨੂੰ ਭੈਣੇ ਕਾਸੇ ਦੀ ਲੋੜ ਨਹੀਂ ਹੁੰਦੀਗੀ, ਕੋਈ ਧੁੱਪੇ ਰੱਖਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ ਗੀ। ਇਹ ਸਿਰਫ ਇਸ ਤਰ੍ਹਾਂ ਛਿੱਲ ਲਓ, ਛਿੱਲ ਕੇ ਸਮਾਰ ਕੇ ਤੇ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੇ ਨੇਗੇ। ਇਹਨਾਂ ਦੇ ਵਿੱਚ ਬੀਜ ਕੱਢ ਲੈਣੇ ਨੇਗੇ ਤੇ ਆਪਾਂ ਮਟੀਰੀਅਲ ਤਿਆਰ ਕਰ ਲੈਣਾਗਾ। ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਕੋਈ ਮੈਂ ਇਹ ਧੁੱਪੇ ਨਹੀਂ ਰੱਖਣੇ ਭੈਣੇ, ਕੁਛ ਨਹੀਂ ਕਰਨਾ, ਨਾ ਹੀ ਕੌੜੇ ਬਣਨ, ਪੂਰੇ ਵਧੀਆ ਬਣਨਗੇ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ। ਆ ਦੇਖੋ ਭੈਣੇ, ਆਪਾਂ ਸਾਰੇ ਕਰੇਲੇ ਛਿੱਲ ਲਏ ਚੰਗੀ ਤਰ੍ਹਾਂ, ਇਹ ਸਾਰੇ ਛਿੱਲ ਲਏ ਆਪਾਂ, ਦੇਖੋ ਸਾਰੇ ਛਿੱਲ ਲਏ। ਇਹਨਾਂ ਨੂੰ ਕੋਈ ਧੁੱਪ ਲਵਾਉਣ ਦੀ ਲੋੜ ਨਹੀਂ, ਕੋਈ ਨੂਣ ਲਾਉਣ ਦੀ ਲੋੜ ਨਹੀਂ ਗੀ। ਤੇ ਬਸ ਆਪਾਂ ਹੁਣ ਇਹ ਛਿੱਲ ਲਏ, ਹੁਣ ਆਪਾਂ ਇਹਨਾਂ ਦੇ ਵਿੱਚ ਚੀਰਾ ਲਾ ਲਾਂਗੇ। ਆਪਾਂ ਚੀਰਾ ਲਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਤੇ ਐਂ ਪਾੜ ਕੇ ਤੇ ਜਿਹੜੇ ਇਹਨਾਂ ਦੇ ਆ ਬੀ ਨੇਗੇ, ਇਹ ਆਪਾਂ ਸਾਰੇ ਬੀ ਵਿੱਚ ਪਾਵਾਂਗੇ ਆਪਣੇ ਮਸਾਲੇ ਦੇ। ਇਹ ਇਸ ਤਰ੍ਹਾਂ ਆਪਾਂ ਸਾਰੇ ਬੀ ਇਹਨਾਂ ਦੇ ਕੱਢ ਲੈਣੇ ਨੇਗੇ। ਇਸ ਤਰ੍ਹਾਂ ਕਰਕੇ ਸਾਰੇ ਬੀ ਆਪਾਂ ਕੱਢ ਲੈਣੇ ਨੇਗੇ। ਮੈਂ ਨਹੀਂ ਕਦੇ ਭੈਣੇ ਧੁੱਪ ਲਵਾਈ ਇਹਨਾਂ ਨੂੰ, ਮੈਂ ਨਹੀਂ ਕਦੇ, ਮੈਂ ਜਿਸ ਤਰ੍ਹਾਂ ਬਣਾਉਣੀ ਆ ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਰੈਸਪੀ ਦੱਸਦੀ ਹਾਂ। ਮੈਂ ਕੋਈ ਸਪੈਸ਼ਲ ਨਹੀਂ ਰੈਸਪੀ ਬਣਾ ਕੇ ਦੱਸਦੀ ਤੁਹਾਨੂੰ, ਜਿਸ ਤਰ੍ਹਾਂ ਮੈਂ ਬਣਾਉਣੀ ਆ ਆਪ ਘਰ ਦੇ ਵਿੱਚ, ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਸਿੰਪਲ ਸਾਦਗੀ ਵਾਲੀ ਉਸੇ ਤਰ੍ਹਾਂ ਹੀ ਵੀਡੀਓ 'ਚ ਬਣਾਉਣੀ ਆ, ਉਸੇ ਤਰ੍ਹਾਂ ਹੀ ਅਸੀਂ ਘਰੇ ਬਣਾਉਣੀ ਆ ਚੀਜ਼। ਤੇ ਇਸੇ ਤਰ੍ਹਾਂ ਹੀ ਹੁਣ ਭੈਣੇ ਆਹ ਆਪਾਂ ਸਾਰੇ ਦੇ ਸਾਰੇ ਬੀ ਵਿੱਚੋਂ ਕੱਢ ਲਈਏ, ਕੱਢ ਕੇ ਇਹਨਾਂ ਨੂੰ ਖਾਲੀ ਕਰ ਲਈਏ ਤੇ ਫਿਰ ਆਪਾਂ ਤੁਹਾਨੂੰ ਪਿਆਜ਼ ਦੱਸਾਂਗੇ ਕਿੰਨੇ 'ਚ ਪਿਆਜ਼ ਪਾਉਣੇ ਨੇ, ਕਿੰਨੀਆਂ 'ਚ ਮਿਰਚਾਂ ਪਾਉਣੀਆਂ ਨੇ, ਤੇ ਉਹ ਅੱਗੇ ਤੁਹਾਨੂੰ ਦੱਸਦੇ ਆਪਾਂ। ਆ ਦੇਖੋ ਭੈਣੇ, ਆਪਾਂ ਸਾਰੇ ਕਰੇਲੇ ਇਸ ਤਰ੍ਹਾਂ ਵਿਹਲੇ ਕਰ ਲਏ ਵਿੱਚੋਂ। ਆ ਦੇਖੋ ਸਾਰੇ ਦੇ ਸਾਰੇ ਵਿਹਲੇ ਕਰਕੇ ਆਹ ਆਪਾਂ ਇਹਨਾਂ ਦੇ ਬੀ ਲੈ ਲਏ। ਆ ਜਿੰਨੇ ਬੀ ਨੇ ਆਪਾਂ ਸਾਰੇ ਕਰੇਲਿਆਂ ਦੇ ਵਿੱਚੋਂ ਕੱਢ ਲਏ ਗੇ। ਤੇ ਇਹ ਆਪਾਂ ਬੀ ਨਾ ਜਦੋਂ ਗੰਢੇ ਗ੍ਰਾਈਂਡਰ ਕੀਤੇ ਨਾਲ ਹੀ ਆਪਾਂ ਇਹ ਗ੍ਰਾਈਂਡਰ ਕਰ ਲੈਣੇ ਨੇਗੇ। ਤੇ ਜੇ ਭੈਣੇ ਮਤਲਬ ਪੱਕਿਆ ਹੋਵੇ ਕਰੇਲਾ, ਉਹਦੇ ਵਿੱਚ ਲਾਲ ਵੀ ਹੋਣ, ਉਹ ਵੀ ਤੁਸੀਂ ਬਾਹਰ ਕੱਢ ਦਿਓ, ਸਿੱਟ ਦਿਓ ਕੂੜੇ 'ਚ। ਤੇ ਜਿਹੜੇ ਇਸ ਤਰ੍ਹਾਂ ਦੇ ਬੀ ਹੋਣਗੇ, ਇਸ ਤਰ੍ਹਾਂ ਦੇ, ਇਹ ਸਾਰੇ ਬੀ ਆਪਾਂ ਵਿੱਚ ਹੀ ਗ੍ਰਾਈਂਡਰ ਕਰਕੇ ਪਾ ਲੈਣੇ ਨੇਗੇ। ਤੇ ਆਹ ਆਪਾਂ ਨਾਲ ਲੈ ਲਈਆਂ ਪੰਦਰਾਂ ਸੋਲਾਂ ਮਿਰਚਾਂ ਲੈ ਲਈਆਂ ਹਰੀਆਂ। ਆਪਾਂ ਲਾਲ ਮਿਰਚ ਬਿਲਕੁਲ ਨਹੀਂ ਯੂਜ ਕਰਦੇ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਲਗਾਤਾਰ ਦੇਖਦੀਆਂ ਨੇ ਉਹਨਾਂ ਨੂੰ ਪਤਾ ਹੀ ਆ, ਆਪਾਂ ਲਾਲ ਮਿਰਚ ਬਿਲਕੁਲ ਨਹੀਂ ਪਾਉਂਦੇ, ਸਿਰਫ ਇਕੱਲੀ ਹਰੀ ਮਿਰਚ ਪਾਉਣੇ ਆ। ਅਤੇ ਪੰਦਰਾਂ ਸੋਲਾਂ ਮਿਰਚਾਂ ਲੈ ਲਈਆਂ ਆਪਾਂ, ਅਤੇ ਦੋ ਆਪਾਂ ਟਮਾਟਰ ਲੈ ਲਏ, ਅਤੇ ਨੌ ਆਪਾਂ ਪਿਆਜ਼ ਲੈਤੇ ਨੇਗੇ। ਅਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਗਰੰਟਰ ਕਰਾਂਗੇ ਅਤੇ ਨਾਲ ਹੀ ਆਪਾਂ ਇਹ ਗਰੰਟਰ ਕਰ ਲਾਂਗੇ ਵੀਹ ਕਰੇਲਿਆਂ ਦੇ। ਅਤੇ ਇਹ ਆਪਾਂ ਗਰੰਡਰ ਕਰ ਲਾਂਗੇ ਭੈਣੇ ਇੱਕ ਸਾਈਡ 'ਤੇ, ਇੱਕ ਸਾਈਡ 'ਤੇ ਆਪਾਂ ਇਹਨਾਂ ਨੂੰ ਤਲ ਲਾਂਗੇ। ਇਹ ਆਪਾਂ ਪਹਿਲਾਂ ਇਕੱਲੇ ਹੀ ਤਲਾਂਗੇ ਭੈਣੇ ਆਪਣੇ ਕਰੇਲੇ। ਇਹ ਕਰੇਲੇ ਨਾ ਆਪਾਂ ਪਹਿਲਾਂ ਇਕੱਲੇ ਤਲ ਲਾਂਗੇ ਅਤੇ ਬਾਅਦ ਵਿੱਚ ਆਪਾਂ ਇਹਨਾਂ ਦਾ ਮਟੀਰੀਅਲ ਤਿਆਰ ਕਰਾਂਗੇ। ਆਹ ਦੇਖੋ ਭੈਣੇ, ਪਹਿਲਾਂ ਆਪਾਂ ਮੈਕਸੀ ਦੇ ਵਿੱਚ ਪਿਆਜ਼ ਪਾ ਲਈਏ ਅਤੇ ਪਿਆਜ਼ਾਂ ਦੇ ਨਾਲ ਹੀ ਆਪਾਂ ਟਮਾਟਰ ਪਾ ਲਈਏ ਅਤੇ ਨਾਲ ਹੀ ਭੈਣੇ ਆਪਾਂ ਆਹ ਪਾ ਲਈਏ ਜਿਹੜੇ ਕਰੇਲਿਆਂ ਦੇ ਬੀਜ ਨੇ। ਪਹਿਲਾਂ ਆਪਾਂ ਇੰਨੇ ਕਾਸੇ ਨੂੰ ਮਿਕਸ ਕਰ ਲਈਏ, ਫਿਰ ਇਹ ਭੈਣੇ ਆਪਾਂ ਸਾਰਾ ਕੁਛ ਮਿਕਸ ਕਰ ਲਈਏ ਅਤੇ ਮੈਕਸੀ ਦੇ ਵਿੱਚ, ਅਤੇ ਬਾਅਦ ਵਿੱਚ ਜਿਹੜੇ ਆਹ ਰਹਿ ਗਏ ਆਪਣੇ ਗੰਢੇ, ਇਹ ਬਾਅਦ ਵਿੱਚ ਕਰ ਲਾਂਗੇ। ਪਹਿਲਾਂ ਆਪਾਂ ਇਕੱਲੇ ਇੰਨੇ ਕਰ ਲਈਏ। ਇੱਧਰਲੇ ਪਾਸੇ ਭੈਣੇ ਆਪਾਂ ਤੇਲ ਗਰਮ ਕਰਨ ਧਰਤਾ ਅਤੇ ਇਹਦੇ ਵਿੱਚ ਆਪਾਂ ਕਰੇਲੇ ਤਲ ਲਾਂਗੇ। ਆਹ ਦੇਖੋ ਭੈਣੇ, ਆਪਣਾ ਸਾਰਾ ਜਿੰਨੇ ਆਪਣੇ ਪਿਆਜ਼ ਸੀ ਆਪਾਂ ਸਾਰਾ ਕੌਲੇ ਵਾਲੇ ਵਿੱਚ ਪਿਆਜ਼ ਪਾਤੇ ਸੀ ਬਾਅਦ ਚੋਂ, ਅਤੇ ਆਪਾਂ ਸਾਰਾ ਇਹ ਗ੍ਰਾਈਂਡਰ ਕਰ ਲਿਆ। ਅਤੇ ਆਪਾਂ ਪਹਿਲਾਂ ਕਰੇਲੇ ਭੁੰਨ ਲਈਏ, ਬਾਅਦ ਵਿੱਚ ਆਪਾਂ ਇਹ ਮਸਾਲਾ ਤਿਆਰ ਕਰਾਂਗੇ। ਆਹ ਦੇਖੋ ਭੈਣੇ, ਆਪਣਾ ਤੇਲ ਗਰਮ ਹੋ ਗਿਆ। ਗਰਮ ਤੇਲ ਦੇ ਵਿੱਚ ਆਪਾਂ ਕਰੇਲੇ ਛੱਡ ਦਈਏ। ਆਹ ਦੇਖੋ, ਆਪਣੇ ਕਰੇਲਿਆਂ ਦਾ ਰੰਗ ਚੇਂਜ ਹੋ ਗਿਆ, ਪੂਰੇ ਵਧੀਆ ਇਹ ਪੱਕ ਰਹੇ ਨੇਗੇ। ਅਤੇ ਇਸ ਤਰ੍ਹਾਂ ਹੀ ਤੁਸੀਂ ਸਾਰੇ ਆਪਦੇ ਕਰੇਲੇ ਪਕਾ ਲੈਣੇ ਨੇ ਭੈਣੇ। ਦੋ ਕਿੱਲੋ ਲੈ ਲਓ, ਤਿੰਨ ਕਿੱਲੋ ਲੈ ਲਓ, ਆਪਦੀ ਫੈਮਿਲੀ ਦੇ ਹਿਸਾਬ 'ਤੇ ਤੁਸੀਂ ਜਿੰਨੇ ਮਰਜ਼ੀ ਲੈ ਕੇ ਇਹਨਾਂ ਨੂੰ ਬਣਾ ਕੇ ਸਟੋਰ ਕਰ ਸਕਦੇ ਹੋਗੇ। ਅਤੇ ਤੁਸੀਂ ਆਪਦਾ ਜਿਵੇਂ ਆਪਾਂ ਮੂੰਗੀ ਛੋਲਿਆਂ ਦੀ ਦਾਲ ਧਰਦੇ ਹਾਂ, ਤਰੀ ਵਾਲੀ ਦਾਲ ਕੋਈ ਵੀ ਆਪਾਂ ਬਣਾਉਣੇ ਨਾਲ ਇਹਨੂੰ ਆਪਾਂ ਅਚਾਰ ਵਾਂਗੂ ਵਰਤ ਸਕਦੇ ਹੈਗੇ। ਅਤੇ ਜੇ ਇਕੱਲੇ ਖਾਣੇ ਨੇ, ਜਿਵੇਂ ਆਪਾਂ ਸਵੇਰਿਓਂ ਨਾਸ਼ਤੇ ਦੇ ਵਿੱਚ, ਅਤੇ ਆਪਾਂ ਪਰੌਂਠੇ ਬਣਾ ਕੇ ਨਾਲ ਦਹੀਂ ਲੈ ਕੇ ਉਹਦੇ ਨਾਲ ਵੀ ਖਾ ਸਕਦੇ ਹਾਂ। ਉਹਦੇ ਨਾਲ ਵੀ ਬਹੁਤ ਟੇਸਟੀ ਲੱਗਣਗੇ, ਪਰੌਂਠਿਆਂ ਨਾਲ ਵੀ ਅਤੇ ਦਾਲਾਂ ਨਾਲ ਵੀ ਪੂਰੇ ਵਧੀਆ ਟੇਸਟੀ ਲੱਗਣਗੇ। ਆਹ ਦੇਖੋ, ਆਪਾਂ ਇਹਨਾਂ ਨੂੰ ਹੁਣ ਕੱਢਦੇ ਆਂਗੇ, ਕਿੰਨੇ ਸੋਹਣਾ ਕਲਰ ਆਇਆ ਆਪਣੇ ਕਰੇਲਿਆਂ ਦਾ। ਅਤੇ ਆਪਾਂ ਸਾਰਾ ਤੇਲ ਅਤੇ ਗੈਸ ਆਪਾਂ ਬੰਦ ਕਰ ਦਈਏ, ਸਾਰਾ ਤੇਲ ਆਪਾਂ ਕਰੇਲਿਆਂ 'ਚੋਂ ਕੱਢ ਦਈਏ। ਆਹ ਦੇਖੋ, ਆਪਾਂ ਕਰੇਲੇ ਕੱਢ ਲਏ ਇਹ ਪਲੇਟ ਦੇ ਵਿੱਚ। ਅਤੇ ਹੁਣ ਆਪਾਂ ਜਿਹੜਾ ਮਸਾਲਾ ਇਹਨਾਂ ਦੇ ਵਿੱਚ ਭਰਨਾ ਗਾ, ਹੁਣ ਆਪਾਂ ਉਹਨੂੰ ਫਰਾਈ ਕਰ ਲਈਏ ਮਸਾਲੇ ਨੂੰ। ਅਤੇ ਜਿਹੜਾ ਇਹਦੇ ਵਿੱਚ ਵਾਧੂ ਤੇਲ ਆ ਆਪਣਾ ਪਿਆ, ਇਹ ਤੇਲ ਨੂੰ ਆਪਾਂ ਬਰਤਨ ਦੇ ਵਿੱਚ ਕੱਢ ਲਾਂਗੇ ਇੱਕ 'ਚ।
ਇਹ ਤੇਲ ਆਪਣੇ ਬਾਕੀ ਦਾਲਾਂ ਸਬਜ਼ੀਆਂ ਬਣਾਉਣ ਦੇ ਕੰਮ ਆਊਗਾ। ਤੇ ਤੇ ਜਿੰਨਾ ਆਪਾਂ ਨੂੰ ਇਹ ਤੇਲ ਚਾਹੀਦਾ ਹੋਊ ਭੈਣੇ, ਆਪਾਂ ਉਨਾ ਤੇਲ ਰੱਖਾਂਗੇ ਤੇ ਬਾਕੀ ਤੇਲ ਆਪਾਂ ਇਹ ਸਾਰਾ ਇੱਧਰ ਕੱਢ ਦਿੰਦੇ ਹਾਂ ਭਾਂਡੇ ਦੇ ਵਿੱਚ। ਇਹ ਆਪਣੇ ਹੋਰ ਦਾਲਾਂ ਸਬਜ਼ੀਆਂ ਬਣਾਉਣ ਦੇ ਕੰਮ ਆਊਗਾ ਤੇ ਆਪਾਂ ਨੂੰ ਸਿਰਫ ਇੰਨਾ ਤੇਲ ਹੀ ਚਾਹੀਦਾ ਗਾ। ਬਸ ਆਪਾਂ ਇਹਦੇ ਵਿੱਚ ਨਾ ਤੇ ਫਰਾਈ ਕਰ ਲਾਂਗੇ ਆਪਣਾ ਤੜਕਾ। ਤੇ ਆਹ ਆਪਾਂ ਤੇਲ ਰੱਖ ਲਿਆ ਹੈ, ਆਪਾਂ ਦਾਲਾਂ ਸਬਜ਼ੀਆਂ ਬਣਾਉਣ ਦੇ ਕੰਮ ਆ ਜਾਊ ਆਪਣੇ। ਆਹ ਦੇਖੋ, ਆਪਾਂ ਸਾਰਾ ਮਸਾਲਾ ਵਿੱਚ ਪਾ ਦਈਏ। ਮਸਾਲਾ ਆਪਣਾ ਬਣ ਜਾਊਗਾ ਸਾਰਾ ਚੰਗੀ ਤਰ੍ਹਾਂ। ਸਾਰਾ ਦਾ ਸਾਰਾ ਆਪਾਂ ਮਸਾਲਾ ਕੱਢ ਲਾਂਗੇ ਤੇ ਚੰਗੀ ਤਰ੍ਹਾਂ ਬਣ ਜਾਊਗਾ ਮਸਾਲਾ। ਆ ਦੇਖੋ ਭੈਣੇ, ਆਪਣਾ ਦੇ ਵਿੱਚ ਹੀ ਟਮਾਟਰ ਸੀ, ਵਿੱਚ ਹੀ ਹਰੀ ਮਿਰਚ, ਵਿੱਚ ਹੀ ਪਿਆਜ਼, ਵਿੱਚ ਹੀ ਕਰੇਲਿਆਂ ਦੇ ਬੀਜ ਸੀਗੇ। ਆਪਾਂ ਸਾਰਾ ਮਿਕਸ ਕਰ ਲਿਆ ਸੀਗਾ ਤੇ ਗ੍ਰਾਈਂਡਰ ਕੀਤਾ ਸੀ ਆਪਾਂ ਸਾਰਾ ਕੁਝ। ਗ੍ਰਾਈਂਡਰ ਕਰਕੇ ਹੁਣ ਆਪਾਂ ਇਹਨੂੰ ਬਣਾ ਰਹੇ ਹਾਂਗੇ। ਇਹ ਹੁਣ ਜਿੰਨਾ ਚਿਰ ਭੁੱਜਦਾ ਗਾ, ਜਦੋਂ ਇਹ ਸਾਰਾ ਇਹਦਾ ਵਿੱਚ ਦੇ ਜਿਹੜਾ ਪਾਣੀ ਆ ਗੰਢਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆਪਾਂ ਨੇ ਪਾਣੀ ਛੱਡ ਜਾਂਦੇ ਨੇਗੇ। ਇਹ ਆਪਾਂ ਜਦ ਤੱਕ ਭੁੰਨਣਾ ਗਾ ਇਹ, ਜਦ ਤੱਕ ਇਹ ਇਹ ਸਾਰਾ ਪਾਣੀ ਨਹੀਂ ਮੱਚਦਾ ਗਾ ਤੇ ਉਦੋਂ ਤੱਕ ਫਿਰ ਆਪਾਂ ਇਹ ਜਦ ਨੂੰ ਇਹਨੇ ਬਰਾਊਨ ਹੋ ਜਾਣਾ ਗਾ ਤੇ ਉਦੋਂ ਤੱਕ ਆਪਾਂ ਇਹਨੂੰ ਭੁੰਨਦੇ ਹਾਂ। ਆ ਦੇਖੋ ਭੈਣੇ, ਆਪਣਾ ਇਹ ਅੱਧਾ ਕੁ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਹਲਦੀ। ਤੇ ਆਪਾਂ ਹਲਦੀ ਦਾ ਇਹ ਭਰ ਕੇ ਇੱਕ ਚਮਚਾ ਪਾਵਾਂਗੇ ਭੈਣੇ। ਮੈਂ ਥੋੜੀ ਥੋੜੀ ਜਿਹੀ ਨਿਕਲਦੀ ਹੈਗੀ, ਡੱਬੀ 'ਚ ਘੱਟ ਵਾ ਪਾਉਣ ਵਾਲੀ ਆ। ਪੂਰਾ ਭਰ ਕੇ ਇੱਕ ਚਮਚਾ ਹੋ ਗਿਆ ਇਹ ਆਪਣਾ। ਤੇ ਇੱਕ ਚਮਚਾ ਹੀ ਇਹ ਆਪਾਂ ਪਾਵਾਂਗੇ ਪੂਰਾ ਭਰ ਕੇ ਨੂਣ ਦਾ। ਤੇ ਹੁਣ ਆਪਾਂ ਜਿੰਨਾ ਚਿਰ ਇਹ ਛੱਡਦਾ ਨਹੀਂ ਭੈਣੇ ਜੀਰਾ ਪਾਉਣਾ ਭੈਣੇ, ਤੇ ਜਿੰਨਾ ਚਿਰ ਇਹ ਘਿਓ ਨਹੀਂ ਛੱਡਦਾ ਭੈਣੇ ਤੇ ਓਨਾ ਚਿਰ ਆਪਾਂ ਜੀਰਾ ਪਾਤਾ ਭੈਣੇ। ਉਹ ਮੈਂ ਪਹਿਲਾਂ ਜੀਰਾ ਪਾਉਣਾ ਭੁੱਲ ਗਈ ਸੀਗੀ, ਜਦੋਂ ਮਸਾਲਾ ਪਾਇਆ ਉਦੋਂ ਪਹਿਲਾਂ ਜੀਰਾ ਪਾਉਣਾ ਸੀਗਾ ਤੇ ਉਹ ਦਿਮਾਗੋਂ ਨਿਕਲ ਗਿਆ। ਹੁਣ ਮੈਂ ਜੀਰਾ ਬਾਅਦ ਚ ਪਾਤਾ, ਕੋਈ ਗੱਲ ਨਹੀਂ ਹੁੰਦਾ ਭੈਣੇ, ਜੀਰਾ ਤਾਂ ਜਦੋਂ ਮਰਜ਼ੀ ਪਾ ਲਓ, ਜਦੋਂ ਹਜੇ ਆਪਣਾ ਮਸਾਲਾ ਭੁੱਜਦਾ ਹੋਵੇ ਜੀਰਾ ਜਦੋਂ ਮਰਜ਼ੀ ਪਾ ਸਕਦੇ ਨੇ, ਵਿੱਚ ਹੀ ਭੁੱਜ ਜਾਣਾਗਾ। ਤੇ ਇਹ ਹੁਣ ਆਪਾਂ ਜਦ ਤੱਕ ਭੁੰਨਾਂਗੇ ਭੈਣੇ, ਜਿੰਨਾ ਚਿਰ ਇਹਨੇ ਤੇਲ ਨਹੀਂ ਛੱਡਦਾ ਗਾ ਓਨਾ ਚਿਰ ਇਹ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਆਹ ਦੇਖੋ ਭੈਣੇ, ਆਪਣਾ ਮਸਾਲਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਆਹ ਦੇਖੋ, ਆਪਣੇ ਆਪ ਤੁਰਿਆ ਫਿਰਦਾ ਇਹ, ਕੜਾਹੀ ਸੱਟਤੀ ਇਹਨੇ ਸਾਰੀ। ਦੇਖੋ ਜਿਵੇਂ ਆਪਣਾ ਹਲਵਾ ਹੋਣਾ ਹੁੰਦਾ, ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਇਹ ਜਮਾਂ। ਜਿੰਨਾ ਪਾਣੀ ਸੀ ਸਾਰਾ ਮੱਚ ਗਿਆ ਤੇ ਹੁਣ ਇਹ ਕਰੇਲਿਆਂ 'ਚ ਭਰਨ ਲਈ ਤਿਆਰ ਆ। ਹਾਂ ਦੇਖੋ ਭੈਣੇ, ਹੁਣ ਆਪਣਾ ਮਸਾਲਾ ਵੀ ਰੈਡੀ ਆ ਤੇ ਆਪਾਂ ਪਹਿਲਾਂ ਇਹ ਕਰੇਲੇ ਵੀ ਰੈਡੀ ਕਰਕੇ ਰੱਖ ਲਏ ਸੀਗੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰ ਦਿਆਂਗੇ, ਗਰਮ ਗਰਮ ਮਸਾਲਾ। ਤੇ ਇਹ ਆਪਾਂ ਚੰਗੀ ਤਰ੍ਹਾਂ ਭਰ ਲਾਂਗੇ। ਤੇ ਬਾਹਲੀਆਂ ਭੈਣਾਂ ਭੈਣੇ ਧਾਗੇ ਲਪੇਟ ਕੇ ਪਹਿਲਾਂ ਮਸਾਲਾ ਭਰਦੀਆਂ ਨੇ, ਫਿਰ ਧਾਗੇ ਲਪੇਟਦੀਆਂ ਨੇ, ਫਿਰ ਇਹਨਾਂ ਨੂੰ ਤਲਦੀਆਂ ਨੇ ਤੇ ਉਹਦੇ ਨਾਲ ਭੈਣੇ ਮਸਾਲਾ ਆਪਣਾ ਅੱਧਾ ਨਿਕਲ ਜਾਂਦਾ ਗਾ। ਤੇ ਇਸ ਤਰ੍ਹਾਂ ਸੌਖਾ ਤਰੀਕਾ ਗਾ, ਨਾਲੇ ਕਰੇਲਾ ਸਮਾਰ ਕੇ ਵਿੱਚੋਂ ਰਿੱਝ ਜਾਂਦਾ ਇਹਦੇ ਤੇ ਚੰਗੀ ਤਰ੍ਹਾਂ, ਨਾਲੇ ਤਰੀਕਾ ਸੌਖਾ ਭੈਣੇ। ਤੁਸੀਂ ਇਸੇ ਤਰ੍ਹਾਂ ਹੀ ਭੈਣੇ ਮੈਂ ਵੀਡੀਓ ਲਈ ਸਪੈਸ਼ਲ ਚੀਜ਼ ਨਹੀਂ ਬਣਾਉਂਦੀ ਕੋਈ, ਮੈਂ ਸਿਰਫ ਜਿੱਦਾਂ ਮੈਂ ਘਰੇ ਬਣਾਉਣੀ ਆ, ਮੈਂ ਸਿਰਫ ਉਸੇ ਲਈ ਵੀਡੀਓ ਬਣਾਉਣੀ ਆ, ਉਸੇ ਤਰ੍ਹਾਂ ਹੀ ਵੀਡੀਓ ਬਣਾਉਣੀ ਆ ਜਿਵੇਂ ਅਸੀਂ ਘਰੇ ਸਿੰਪਲ ਸਾਦਗੀ ਦੇ ਨਾਲ ਖਾਂਦੇ ਆ ਉਸੇ ਤਰ੍ਹਾਂ ਹੀ। ਕੋਈ ਮੈਂ ਵਾਧੂ ਇਹਨਾਂ 'ਚ ਮਸਾਲੇ ਨਹੀਂ ਪਾਉਂਦੀ, ਕੁਛ ਨਹੀਂ ਪਾਉਂਦੀ ਭੈਣੇ। ਮਸਾਲਾ ਤਾਂ ਅਸੀਂ ਗਰਮ ਗਰਮ ਹੀ ਪਾਉਂਦੇ ਹੀ ਨੀਗੇ। ਅਤੇ ਭੈਣਾਂ ਜਿਹੜੀਆਂ ਵੀਡੀਓ ਲਗਾਤਾਰ ਦੇਖਦੀਆਂ ਉਹਨਾਂ ਨੂੰ ਪਤਾ ਹੀ ਹੈ ਮੈਂ ਬਿਲਕੁਲ ਮਸਾਲਾ ਨਹੀਂ ਪਾਉਂਦੀ। ਤੁਸੀਂ ਭੈਣੇ ਜਿੰਨਾ ਭੈਣਾਂ ਦੇ ਕਮੈਂਟ ਆਏ ਸੀ ਵੀ ਕਰੇਲੇ ਭਰਮੇ ਬਣਾ ਕੇ ਦਿਖਾਵੋ, ਉਹ ਭੈਣਾਂ ਮੈਨੂੰ ਕਰੇਲੇ ਬਣਾ ਕੇ ਮੈਨੂੰ ਦੁਬਾਰੇ ਕਮੈਂਟ ਕਰਨ ਵੀ ਉਹਨਾਂ ਦੇ ਕਰੇਲੇ ਕਿਸ ਤਰ੍ਹਾਂ ਬਣੇ ਨੇਗੇ। ਮੈਨੂੰ ਵੀ ਭੈਣੇ ਹੌਸਲਾ ਹੋਊਗਾ ਵੀ ਤੁਸੀਂ ਮੇਰੀ ਵੀਡੀਓ ਦੇਖ ਲਈ ਅਤੇ ਤੁਸੀਂ ਕਰੇਲੇ ਬਣਾ ਲਏ। ਇਹ ਭੈਣੇ ਸੌਖਾ ਤਰੀਕਾ, ਬਿਲਕੁਲ ਸਿੰਪਲ। ਅਤੇ ਇਹ ਕਰੇਲੇ ਭੈਣੇ, ਇਹ ਕਰੇਲੇ ਵੀ ਜਿਹੜੇ ਛੋਟੇ ਬਾੜ ਕਰੇਲੇ ਜਿਨ੍ਹਾਂ ਨੂੰ ਕਹਿੰਦੇ ਨੇ ਉਹ ਵੀ, ਅਤੇ ਇਹ ਦੋਨੇ ਕਰੇਲੇ ਸ਼ੂਗਰ ਦੇ ਮਰੀਜ਼ਾਂ ਲਈ ਭੈਣੇ ਬਹੁਤ ਲਾਹੇਵੰਦ ਨੇਗੇ। ਅਤੇ ਹੋ ਸਕਦਾ ਤੁਸੀਂ ਇਹਨਾਂ ਨੂੰ ਤਾਂ ਜਿਵੇਂ ਸ਼ੂਗਰ ਦੇ ਘਰੇ ਮਰੀਜ਼ ਨੇ, ਛੋਟੇ ਕਰੇਲਿਆਂ ਨੂੰ ਤਾਂ ਵੱਧ ਤੋਂ ਵੱਧ ਭੈਣੇ ਘਰ ਦੇ ਵਿੱਚ ਬਣਾਵੋ। ਸਾਡੇ ਘਰ ਦੇ ਵਿੱਚ ਭੈਣੇ ਵੱਧ ਤੋਂ ਵੱਧ ਛੋਟੇ ਕਰੇਲੇ ਬਣਦੇ ਨੇ ਅਤੇ ਇਹ ਕਰੇਲੇ ਅਸੀਂ ਉਦੋਂ ਬਣਾਉਂਦੇ ਹਾਂ ਜਦੋਂ ਕਿਤੇ ਮਤਲਬ ਜੀਅ ਕਰੇ ਵੀ ਇਹ ਕਰੇਲੇ ਬਣਾਉਣ ਨੂੰ, ਮੀਂਹ ਮੂੰਹ ਪਿਆ ਹੋਵੇ ਅਤੇ ਉਦੋਂ ਬਣਾਉਂਦੇ ਹਾਂ। ਨਹੀਂ ਨਹੀਂ ਭੈਣੇ, ਅਸੀਂ ਇਹ ਕਰੇਲੇ ਬਹੁਤ ਘੱਟ ਬਣਾਉਂਦੇ ਹਾਂ। ਅਤੇ ਅੱਜ ਵੀ ਮੀਂਹ ਪਿਆ ਕਰਕੇ ਭੈਣੇ ਮੈਂ ਤੁਹਾਡੀ ਮੰਗ ਪੂਰੀ ਕੀਤੀ ਆ। ਅਤੇ ਛੋਟੇ ਕਰੇਲਿਆਂ ਦੀ ਰੈਸਪੀ ਚਾਹੀਦੀ ਹੋਈ ਉਹ ਵੀ ਦੱਸਿਓ, ਉਹ ਵੀ ਤੁਹਾਨੂੰ ਦੇਵਾਂਗੇ। ਅਤੇ ਇਸੇ ਤਰ੍ਹਾਂ ਹੀ ਭੈਣੇ ਆਪਾਂ ਸਾਰੇ ਕਰੇਲੇ ਇੱਕ ਇੱਕ ਕਰਕੇ ਭਰ ਲਾਂਗੇ। ਅਤੇ ਜਿਹੜਾ ਆਪਣਾ ਮਟੀਰੀਅਲ ਬਚਿਆ ਉਹ ਭੈਣੇ ਇਹ ਆਪਣਾ ਵੇਸਟ ਨਹੀਂ ਜਾਂਦਾ। ਇਹ ਮਟੀਰੀਅਲ ਤੁਸੀਂ ਜਿਵੇਂ ਆਪਾਂ ਦਾਲ ਸਬਜ਼ੀ ਦੇ ਨਾਲ ਖਾ ਸਕਦੇ ਆਂਗੇ, ਜਿਵੇਂ ਆਪਾਂ ਘਰੇ ਦਾਲਾਂ ਬਣ ਬਣਦੀਆਂ ਨੇ ਉਹਨਾਂ ਦੇ ਨਾਲ ਹੀ ਜਿਵੇਂ ਮਰਜ਼ੀ ਖਾਈ ਚੱਲੋ। ਅਤੇ ਸਾਡੇ ਬੱਚੇ ਤਾਂ ਭੈਣੇ ਬੜਾ ਖੁਸ਼ ਹੋ ਕੇ ਇਹਨੂੰ ਖਾਂਦੇ ਨੇਗੇ, ਕਹਿੰਦੇ ਨੇ ਮੰਮੀ ਪਹਿਲਾਂ ਮਤਲਬ ਵੱਧ ਮਟੀਰੀਅਲ ਤਿਆਰ ਕਰਕੇ ਰੱਖੀ, ਕਿਉਂਕਿ ਭੈਣੇ ਇਹਨਾਂ ਦੇ ਵਿੱਚ ਕਰੇਲਿਆਂ ਦੇ ਬੀਜ ਪਾਏ ਹੁੰਦੇ ਨੇਗੇ। ਅਤੇ ਇਹ ਆਪਾਂ ਨੂੰ ਉਦੋਂ ਵੀ ਵਧੀਆ ਗਾ ਜਿਹੜਾ ਆਪਣਾ ਮਸਾਲਾ ਇਹ ਇਹ ਆਪਾਂ ਸਾਰੇ ਭਰ ਲਏ ਭੈਣੇ ਕਰੇਲੇ, ਦੇਖੋ ਕਿੰਨੇ ਸੋਹਣੇ ਭਰੇ ਗਏ ਨੇਗੇ। ਅਤੇ ਜਦੋਂ ਖਾਣਗੇ ਕਿੰਨੇ ਟੇਸਟੀ ਲੱਗਣਗੇ। ਅਤੇ ਜਿਹੜਾ ਆਪਣਾ ਆਹ ਮਸਾਲਾ ਇੰਨਾ ਕੁ ਰਹਿ ਗਿਆ ਭੈਣੇ, ਕੌਲੀ ਕੁ ਮਸਾਲੇ ਦੀ ਰਹਿ ਗਈ ਇਹ ਆਪਣੀ। ਅਤੇ ਇਹ ਆਪਾਂ ਇਸੇ ਤਰ੍ਹਾਂ ਹੀ ਨਾਲ ਇਹਨਾਂ ਦੇ ਰੱਖ ਲਾਂਗੇ। ਅਤੇ ਆਹ ਦੇਖੋ ਹੁਣ ਆਪਾਂ ਪਾਉਣੇ ਆਗੇ ਡੋਂਗੇ ਦੇ ਵਿੱਚ, ਡੋਂਗੇ ਦੇ ਵਿੱਚ ਆਪਾਂ ਕਰੇਲੇ ਧਰ ਲਾਂਗੇ ਵੀ ਠੰਡੇ ਨਾ ਹੋਣ ਇਹ ਸਾਰੇ ਦੇ ਸਾਰੇ। ਆਪਾਂ ਡੋਂਗੇ ਦੇ ਵਿੱਚ ਕਰੇਲੇ ਧਰ ਲਏ, ਜਿਹੜਾ ਆਪਣਾ ਮਸਾਲਾ ਬਚਿਆ ਸੀ ਉਹ ਵਿੱਚ ਹੀ ਧਰ ਲਿਆ। ਸਾਡੇ ਬੱਚੇ ਬੜੇ ਖੁਸ਼ ਹੋ ਕੇ ਮਸਾਲੇ ਨੂੰ ਖਾਂਦੇ ਨੇਗੇ। ਅਤੇ ਤੁਸੀਂ ਭੈਣੇ ਵਾਧੂ ਮਸਾਲਾ ਵੇਸਟ ਨਾ ਕਰਿਓ, ਇਹ ਆਪਣੇ ਕਰੇਲਿਆਂ ਦੇ ਬੀਆਂ ਦਾ ਮਸਾਲਾ ਤਿਆਰ ਕੀਤਾ ਹੁੰਦਾ, ਇਹ ਆਪਣੀ ਸਿਹਤ ਲਈ ਬਹੁਤ ਚੰਗਾ ਗਾ। ਅਤੇ ਤੁਸੀਂ ਇਹਨੂੰ ਕਰੇਲਿਆਂ ਤੋਂ ਬਗੈਰ ਵੱਖਰਾ ਵੀ ਖਾ ਸਕਦੇ ਹੋਗੇ। ਅਤੇ ਭੈਣੇ ਬਸ ਵੀਡੀਓ ਆਪਣੀ ਇੰਨੂੰ ਹੀ। ਅਤੇ ਮੇਰੀ ਵੀਡੀਓ ਨੂੰ ਲਾਇਕ, ਕਮੈਂਟ, ਸਬਸਕ੍ਰਾਈਬ ਕਰੋ। ਜਿਸ ਕਿਸੇ ਭੈਣ ਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਆਪਣੇ ਬੱਚਿਆਂ ਤੋਂ ਕਰਵਾਵੋ। ਅਤੇ ਭੈਣ ਮੇਰੀ ਕੋ ਜਿੰਨਾ ਭੈਣਾਂ ਨੇ ਕਮੈਂਟ ਕੀਤਾ ਸੀ ਕਰੇਲੇ ਬਣਾਉਣ ਦੀ ਰੈਸਪੀ ਲਈ, ਉਹ ਭੈਣਾਂ ਬਣਾ ਕੇ ਮੈਨੂੰ ਦੁਬਾਰੇ ਕਮੈਂਟ ਕਰਨ ਉਹਨਾਂ ਦੇ ਕਰੇਲੇ ਕਿਸ ਤਰ੍ਹਾਂ ਬਣੇ ਨੇਗੇ।
ਤੇ ਭੈਣੇ ਇਹ ਆਪਾਂ ਜਿਵੇਂ ਕਿਤੇ ਜਾਣਾ ਹੋਵੇ ਘੁੰਮਣ ਵਗੈਰਾ ਤੇ ਰੇਲ ਵਿੱਚ ਜਾਂ ਕਿਤੇ ਹੋਰ ਹੈ ਨਾ ਆਪਾਂ ਜਾਣਾ ਹੋਵੇ ਕਿਸੇ ਵੀ ਸਾਧਨ ਦੇ ਉੱਤੇ, ਤੇ ਆਪਾਂ ਇਹਨੂੰ ਨਾਲ ਕੈਰੀ ਕਰਕੇ ਲਿਜਾ ਸਕਦੇ ਹੈਗੇ। ਤੇ ਇਹ ਆਪਾਂ ਡੱਬੇ ਦੇ ਵਿੱਚ ਪੈਕ ਕਰ ਲਓ, ਨਾਲ ਪਰੌਂਠੇ ਪੈਕ ਕਰ ਲਓ, ਬੜੇ ਟੇਸਟੀ ਲੱਗਦੇ ਨੇ ਇਹ। ਸਫ਼ਰ ਦੇ ਵਿੱਚ ਤਾਂ ਉਸ ਤੋਂ ਜ਼ਿਆਦਾ ਟੇਸਟੀ ਲੱਗਦੇ ਨੇਗੇ ਤੇ ਇਹ ਖਰਾਬ ਵੀ ਨਹੀਂ ਹੁੰਦੇ, ਜਿੰਨੇ ਦਿਨ ਮਰਜ਼ੀ ਰੱਖ ਲਓ ਭੈਣੇ ਇਹ। ਤੇ ਫਰਿੱਜ ਦੇ ਵਿੱਚ ਨਾ ਰੱਖਿਓ ਭੈਣੇ, ਇਹਨਾਂ ਨੂੰ ਬਾਹਰ ਹੀ ਰੱਖ ਲਿਓ ਤੇ ਇਸੇ ਤਰ੍ਹਾਂ ਹੀ ਮੌਜ ਨਾਲ ਖਾਇਆ ਕਰੋ ਕੱਢ ਕੇ ਅਚਾਰ ਵਾਂਗੂ। ਤੇ ਮੈਂ ਭੈਣੇ ਆਪਣੀ ਡੇਲੀ ਸੁਬਾਹ ਨੌ ਵਜੇ ਵੀਡੀਓ ਆਉਂਦੀ ਹੈਗੀ, ਤੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।